Chakde TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬ੍ਰੇਕ ਤੋਂ ਬਾਅਦ ਮੁੜ ਇੱਕ ਵਾਰ ਚਰਚਾ ਕਰਾਂਗੇ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ, ਜੋ ਰੁਝਾਨ ਆ ਰਹੇ ਨੇ, ਜੋ ਨਤੀਜੇ ਅੱਜ ਐਲਾਨੇ ਜਾਣਗੇ, ਉਹਨਾਂ ਨਤੀਜਿਆਂ ਨੂੰ ਲੈ ਕੇ ਚਰਚਾ ਕਰਾਂਗੇ, ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ, ਇੱਕ ਵਾਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਤੱਕ ਦੇ ਜਿਹੜੇ ਰੁਝਾਨ ਨੇ ਉਹ ਕਿਵੇਂ ਨੇ, ਕਿਹੜੀ ਪਾਰਟੀ ਨੂੰ ਕਿੰਨੀਆਂ ਸੀਟਾਂ ਜਾਂਦੀਆਂ ਦਿਖ ਰਹੀਆਂ ਨੇ। ਹੁਣ ਤੱਕ ਦੇ ਰੁਝਾਨਾਂ ਮੁਤਾਬਿਕ 101 ਸੀਟ ਜਿਹੜੀ ਹੈ ਉਹ ਆਰਜੇਡੀ ਨੂੰ, ਯਾਨੀ ਲਾਲੂ ਪ੍ਰਸਾਦ ਯਾਦਵ ਦੇ ਬੇਟੇ TejashwiYadav ਦੇ ਖਾਤੇ ਵਿੱਚ ਜਾਂਦੀ ਦਿਖ ਰਹੀ ਹੈ, ਜਦਕਿ 11 ਸੀਟਾਂ ਜਿਹੜੀਆਂ ਉਹ ਅਦਰਸ ਦੇ ਖਾਤੇ ਵਿੱਚ ਜਾਂਦੀਆਂ ਦਿਖ ਰਹੀਆਂ ਨੇ। ਤੇ ਨਾਲ ਹੀ ਉਧਰ ਜੇਕਰ ਗੱਲ ਕੀਤੀ ਜਾਵੇ ਨਿਤੀਸ਼ ਕੁਮਾਰ ਦੀ, ਤਾਂ 131 ਸੀਟਾਂ ਜਿਹੜੀਆਂ ਉਹ ਉਹਨਾਂ ਦੇ ਖਾਤੇ ਵਿੱਚ ਜਾਂਦੀਆਂ ਦਿਖ ਰਹੀਆਂ ਨੇ। ਜੇਕਰ ਓਵਰਆਲ ਗੱਲ ਕੀਤੀ ਜਾਵੇ ਇੱਕ ਇੱਕ ਪਾਰਟੀ ਦੀ, ਤੇ ਇੱਕ ਇੱਕ ਪਾਰਟੀ ਦੇ ਹਿਸਾਬ ਨਾਲ ਆਰਜੇਡੀ ਦੇ ਹਿੱਸੇ 68 ਯਾਨੀ 60 ਸੀਟਾਂ ਨਜ਼ਰ ਆ ਰਹੀਆਂ, ਜਦਕਿ ਜੇਡੀਯੂ ਦੇ ਖਾਤੇ ਵਿੱਚ 52 ਸੀਟਾਂ, ਭਾਜਪਾ ਦੇ ਖਾਤੇ ਵਿੱਚ 62 ਸੀਟਾਂ ਤੇ ਕਾਂਗਰਸ ਦੇ ਖਾਤੇ ਵਿੱਚ 22 ਸੀਟਾਂ ਤੇ ਲੈਫਟ ਦੇ ਖਾਤੇ ਵਿੱਚ 19 ਸੀਟਾਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਡੀਯੂ ਦੇ ਖਾਤੇ 'ਚ 52 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ ਤੇ ਬਾਕੀ ਵੀਆਈਪੀ ਪਾਰਟੀ ਤੇ ਹਮ ਪਾਰਟੀ ਜਾਂ ਫਿਰ ਲੈਫਟ ਦੀ ਗੱਲ ਕੀਤੀ ਜਾਵੇ ਤੇ ਉਹ ਵੀ ਅੱਛਾ ਪਰਫਾਰਮੈਂਸ ਕਰ ਰਹੀਆਂ ਨੇ ਇਹਨਾਂ ਚੋਣਾਂ ਦੇ ਵਿੱਚ। ਹੁਣ ਗੱਲ ਬ੍ਰੇਕ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕਿ ਵਿਧਾਨ ਸਭਾ ਚੋਣਾਂ ਬਿਹਾਰ ਦੀਆਂ ਜਿਹੜੀਆਂ ਨੇ ਉਹ ਹੁਣ ਭਵਿੱਖ ਜਿਹੜਾ ਰਾਜਨੀਤੀ ਦਾ ਉਹ ਤੈਅ ਕਰਨਗੀਆਂ ਕਿ ਆਉਣ ਵਾਲੀ ਜਿਹੜੀ ਰਾਜਨੀਤੀ ਹੈ, ਭਾਵੇਂ ਉਹ ਭਾਜਪਾ ਦੀ ਹੈ ਜਾਂ ਫਿਰ ਦੂਜੀਆਂ ਪਾਰਟੀਆਂ ਦੀ, ਉਹ ਕਿਸ ਦਿਸ਼ਾ ਨੂੰ ਜਾਂਦੀ ਹੈ ਜਾਂ ਫਿਰ ਉਹਨਾਂ ਦਾ ਅਗਲਾ ਟੀਚਾ ਕੀ ਹੁੰਦਾ ਹੈ, ਕੰਪੇਨਿੰਗ ਜਿਹੜੀ ਹੈ ਉਹ ਕਿਸ ਚੀਜ਼ ਨੂੰ ਟਾਰਗੇਟ ਕਰਕੇ ਕੀਤੀ ਜਾਂਦੀ ਹੈ, ਕੀ ਲੋਕ ਹੁਣ ਵੀ ਮੁੱਦਿਆਂ ਦੀ ਰਾਜਨੀਤੀ ਕਰਦੇ ਨੇ ਜਾਂ ਫਿਰ ਮੁੱਦਿਆਂ ਤੋਂ ਹਟ ਕੇ ਰਾਜਨੀਤੀ, ਜਿਵੇਂ ਮੁੱਦੇ ਬੇਰੋਜ਼ਗਾਰੀ ਦਾ ਮੁੱਦਾ, ਕਿਸਾਨੀ ਦਾ ਮੁੱਦਾ ਜਾਂ ਫਿਰ ਆਪਣੇ ਹੱਕਾਂ ਲਈ ਲੜਨ ਦਾ ਮੁੱਦਾ, ਕਿ ਉਹਨਾਂ ਵਾਸਤੇ ਰਾਜਨੀਤੀ ਹੁੰਦੀ ਹੈ ਜਾਂ ਫਿਰ ਰਾਮ ਮੰਦਰ ਤੇ ਧਰਮ ਦੇ ਨਾਮ ਤੇ ਜਾਂ ਫਿਰ ਫਿਰਕੂ ਪ੍ਰਸਤਾ ਜਿਹੜੀ ਰਾਜਨੀਤੀ ਹੁੰਦੀ ਹੈ ਜਾਂ ਫਿਰ ਧਾਰਾ 370 ਨੂੰ ਲੈ ਕੇ ਜਿਹੜੀ ਰਾਜਨੀਤੀ, ਤਿੰਨ ਤਲਾਕ ਨੂੰ ਲੈ ਕੇ ਜਿਹੜੀ ਰਾਜਨੀਤੀ ਕੀਤੀ ਜਾਂਦੀ ਹੈ, ਜਿਹੜੀ ਹੁਣ ਤੱਕ ਭਾਜਪਾ ਰਾਜਨੀਤੀ ਕਰਦੀ ਆਈ ਹੈ। ਓਵਰਆਲ ਇਸ ਤੇ ਅੱਜ ਗੱਲਬਾਤ ਕਰਨੀ ਆਪਾਂ ਇਸ ਸੈਗਮੈਂਟ ਦੇ ਵਿੱਚ ਖਾਸ ਤੌਰ ਤੇ ਇਸ ਤੇ ਚਰਚਾ ਕਰਾਂਗੇ। ਬਿਹਾਰ ਦੀਆਂ ਚੋਣਾਂ ਤੋਂ ਪਹਿਲਾਂ ਜਦੋਂ NitishKumar ਚੋਣ ਮੈਦਾਨ ਦੇ ਵਿੱਚ ਸੀਐਮ ਕੈਂਡੀਡੇਟ ਐਲਾਨ ਦਿੱਤੇ ਗਏ ਸੀਗੇ ਭਾਜਪਾ ਤੇ ਜੇਡੀਯੂ ਦੇ ਗੱਠਜੋੜ ਵੱਲੋਂ, ਪਰ TejashwiYadav ਯਾਨੀ ਮਹਾਗਠਜੋੜ ਵੱਲੋਂ ਹਾਲੇ ਸੀਐਮ ਕੈਂਡੀਡੇਟ ਦਾ ਐਲਾਨ ਨਹੀਂ ਸੀ ਕੀਤਾ ਗਿਆ। ਜਦੋਂ TejashwiYadav ਦਾ ਐਲਾਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਕੁਝ ਪਾਰਟੀਆਂ ਜਿਹੜੀਆਂ ਉਸ ਤੋਂ ਅਸਹਿਮਤ ਵੀ ਹੁੰਦੀਆਂ ਨੇ ਤੇ ਮਹਾਗਠਜੋੜ ਵਿੱਚ ਹਿੱਸਾ ਲੈਣ ਤੋਂ ਬਾਹਰ ਵੀ ਆ ਜਾਂਦੀਆਂ ਨੇ। ਪਰ ਨਿਤੀਸ਼ ਕੁਮਾਰ ਦੇ ਸਾਹਮਣੇ ਇਲੈਕਸ਼ਨ ਦੇ ਵਿੱਚ ਜਿਹੜਾ ਉਤਾਰਿਆ ਗਿਆ ਉਹ ਉਤਾਰਿਆ ਗਿਆ ਲਾਲੂ ਪ੍ਰਸਾਦ ਯਾਦਵ ਦਾ ਬੇਟਾ TejashwiYadav। ਬਹੁਤ ਹੀ ਜੰਮ ਕੇ ਉਸਨੇ ਚੋਣ ਪ੍ਰਚਾਰ ਕੀਤਾ। ਇੱਕ ਇੱਕ ਦਿਨ ਦੇ ਵਿੱਚ 10-10, 10-10, 12-12 ਰੈਲੀਆਂ ਜਿਹੜੀਆਂ ਨੇ ਭੱਜ ਭੱਜ ਕੇ ਰੈਲੀਆਂ ਜਿਹੜੀਆਂ ਉਹ ਕਵਰ ਕੀਤੀਆਂ ਜਾਂਦੀਆਂ ਰਹੀਆਂ ਨੇ। ਤੇ ਜੇਕਰ ਹੁਣ ਜਿਹੜੇ ਰੁਝਾਨ ਆ ਰਹੇ ਨੇ, ਉਹਨਾਂ ਰੁਝਾਨਾਂ ਦੇ ਉੱਤੇ ਜਾਈਏ ਤੇ ਮੁਕਾਬਲਾ ਜਿਹੜਾ ਉਹ ਬਿਲਕੁਲ ਕਾਂਟੇ ਦਾ, ਇਵੇਂ ਦਾ ਮੁਕਾਬਲਾ ਹੈ ਕਿ ਕੁੰਡੀਆਂ ਦੇ ਸਿੰਗ ਫਸ ਕੇ ਨਿੱਤਰੂ ਵੜੇਵੇਂ ਖਾਣੇ, ਉਹ ਵਾਲਾ ਸੀਨ ਬਣਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜਿੱਥੇ 101 ਸੀਟਾਂ ਜਿਹੜੀਆਂ ਨੇ ਉਹ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ, 99 ਸੀਟਾਂ ਹੁਣ ਫਿਲਹਾਲ 99 ਤੇ ਪਹੁੰਚ ਗਿਆ ਹੈ ਅੰਕੜਾ, 99 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਆਰਜੇਡੀ ਦੇ ਹੱਕ ਵਿੱਚ, ਜਦਕਿ NDA ਦੇ ਹੱਕ ਵਿੱਚ 132 ਸੀਟਾਂ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜਦੋਂ ਅੱਜ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਸੀ ਤਾਂ ਉਸ ਸਮੇਂ ਇਹ ਪਾਸਾ ਬਿਲਕੁਲ ਡਿਫਰੈਂਟ ਸੀਗਾ। ਉਦੋਂ ਆਰਜੇਡੀ ਅੱਗੇ ਚੱਲ ਰਹੀ ਸੀ ਤੇ ਲੰਮੀ ਲੀਡ ਸੀ ਆਰਜੇਡੀ ਕੋਲ, ਭਾਜਪਾ ਪਿੱਛੇ ਸੀਗੀ। ਬਟ ਜਦੋਂ ਹੌਲੀ ਹੌਲੀ ਰੁਝਾਨ ਆਣੇ ਸ਼ੁਰੂ ਹੋਏ, VOTING ਦੀ ਗਿਣਤੀ ਵਧਣੀ ਸ਼ੁਰੂ ਹੋਈ, ਹਾਲਾਂਕਿ ਹਾਲੇ ਕੋਈ ਸਥਿਤੀ ਸਾਫ਼ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦਾ ਮੁਕਾਬਲਾ ਹੈ, 122 ਉਹ ਮੈਜਿਕ ਮੂਮੈਂਟ ਹੈ, 122 ਉਹ ਮੈਜਿਕ ਅੰਕੜਾ ਹੈ ਜਿਸ ਨੂੰ ਪਾਉਣ ਲਈ ਹਰ ਪਾਰਟੀ ਜਿਹੜੀ ਹੈ ਉਹ ਅੱਡੀ ਚੋਟੀ ਦਾ ਜ਼ੋਰ ਲਾਵੇਗੀ, ਭਾਵੇਂ ਉਹ ਮਹਾਗਠਜੋੜ ਹੋਵੇ ਜਾਂ ਫਿਰ NitishKumar ਦੀ ਅਗਵਾਈ ਵਾਲੀ NDA ਸਰਕਾਰ। NDA ਦੇ ਵਿੱਚ ਇਸ ਵਾਰ ਹਮ ਪਾਰਟੀ ਤੇ ਵੀਆਈਪੀ ਪਾਰਟੀ, ਇਹਨਾਂ ਦੋਵਾਂ ਦਾ ਵੀ ਗੱਠਜੋੜ ਸੀਗਾ, ਮਿਲਾਪ ਸੀਗਾ। ਜੇ ਚਾਰ ਪਾਰਟੀਆਂ NitishKumar ਦੀ ਅਗਵਾਈ ਵਿੱਚ ਚੋਣ ਲੜ ਰਹੀਆਂ ਸੀ ਮਿਲ ਕੇ, ਜਿਹਦੇ ਵਿੱਚ ਹਮ ਪਾਰਟੀ, ਵੀਆਈਪੀ ਪਾਰਟੀ ਤੇ NitishKumar ਦੀ ਜੇਡੀਯੂ ਤੇ ਉਸ ਤੋਂ ਬਾਅਦ ਭਾਜਪਾ। ਪਰ ਹੁਣ ਤੱਕ ਜੇਕਰ ਬਿਹਾਰ ਦੀ ਓਵਰਆਲ ਸਥਿਤੀ ਦੇ ਉੱਤੇ ਇੱਕ ਨਜ਼ਰ ਮਾਰਦੇ ਹਾਂ ਤੇ ਹੁਣ ਵੀ ਭਾਜਪਾ ਜਿਹੜੀ ਹੈ ਉਹ ਸਾਰਿਆਂ ਤੇ ਹਾਵੀ ਪੈਂਦੀ ਨਜ਼ਰ ਆ ਰਹੀ ਹੈ। ਖਾਲੀ ਭਾਜਪਾ ਦੀ ਜੇਕਰ ਗੱਲ ਕੀਤੀ ਜਾਵੇ ਤੇ ਭਾਜਪਾ ਦੇ ਖਾਤੇ ਵਿੱਚ ਹੁਣ ਤੱਕ 70 ਤੋਂ ਵੱਧ ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ, ਜਦਕਿ ਆਰਜੇਡੀ ਦੇ ਖਾਤੇ ਵਿੱਚ 60 ਦੇ ਕਰੀਬ ਜਿਹੜੀਆਂ ਸੀਟਾਂ ਨੇ ਉਹ ਜਾਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਜੇਡੀਯੂ ਦੇ ਖਾਤੇ ਵਿੱਚ 52, ਜੇਕਰ ਭਾਜਪਾ ਦੀ ਗੱਲ ਕੀਤੀ ਜਾਵੇ 73 ਸੀਟਾਂ ਤੇ ਭਾਜਪਾ ਅੱਗੇ ਚੱਲਦੀ ਪਈ ਹੈ ਹੁਣ, ਜਦਕਿ ਕਾਂਗਰਸ ਜਿਹੜੀ ਹੈ ਉਹ ਹਾਲੇ ਵੀ 20 ਤੋਂ 21 ਸੀਟਾਂ ਤੇ ਸਿਮਟ ਕੇ ਰਹਿੰਦੀ ਜਾ ਰਹੀ ਹੈ, ਯਾਨੀ 21 ਸੀਟਾਂ ਹਾਲੇ ਤੱਕ ਜਾਂਦੀਆਂ ਨਜ਼ਰ ਆ ਰਹੀਆਂ ਨੇ ਕਾਂਗਰਸ ਦੇ ਹੱਕ ਵਿੱਚ। ਆਰਜੇਡੀ ਦੇ ਹੱਕ ਵਿੱਚ ਜਿਹੜੀ ਹੈ ਉਹ 59 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਜੇਕਰ ਲੈਫਟ ਦੀ ਗੱਲ ਕੀਤੀ ਜਾਵੇ, ਲੈਫਟ ਦਾ ਪਰਫਾਰਮੈਂਸ ਜਿਹੜਾ ਉਹ ਵੀ ਪਹਿਲਾਂ ਨਾਲੋਂ ਬਹੁਤ ਅੱਛਾ ਹੈ। 19 ਸੀਟਾਂ ਤੇ ਲੈਫਟ ਅੱਗੇ ਚੱਲਦੀ ਪਈ ਹੈ ਹੁਣ ਤੱਕ ਦੇ ਜਿਹੜੇ ਅੰਕੜੇ ਸਾਹਮਣੇ ਆਏ ਨੇ, ਹੁਣ ਤੱਕ ਦੇ ਜਿਹੜੇ ਰੁਝਾਨ ਸਾਹਮਣੇ ਆਏ ਨੇ, ਉਹਨਾਂ ਰੁਝਾਨਾਂ ਦੇ ਮੁਤਾਬਿਕ ਜੇਕਰ ਗੱਲ ਕੀਤੀ ਜਾਵੇ, ਜਦਕਿ 12 ਸੀਟਾਂ ਤੇ ਅਦਰਸ ਜਿਹੜੇ ਨੇ ਉਹ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ। NDA ਸਰਕਾਰ ਦਾ ਇੱਕ ਸਿੱਧਾ ਫੋਕਸ ਰਿਹਾ ਤਿੰਨ ਤਲਾਕ ਦਾ ਮੁੱਦਾ, ਧਾਰਾ 370 ਦਾ ਮੁੱਦਾ। NDA ਸਰਕਾਰ ਦਾ ਫੋਕਸ ਰਿਹਾ ਰਾਮ ਮੰਦਿਰ, NDA ਸਰਕਾਰ ਦਾ ਫੋਕਸ ਰਿਹਾ ਰਾਸ਼ਟਰਵਾਦ, ਅੱਤਵਾਦ ਤੇ ਕਿਸਾਨੀ ਨੂੰ ਲੈ ਕੇ ਜਿਹੜੀ ਗੱਲਬਾਤ ਹੋਈ ਉਹ ਬਹੁਤ ਘੱਟ, ਬਹੁਤ ਅਲਪ ਕਹਿੰਦੇ ਨਹੀਂ ਜਿਹਨੂੰ ਬਹੁਤ ਹੀ ਮਾਈਨੋਰਿਟੀ ਦੇ ਲੈਵਲ ਤੇ ਉਸ ਚੀਜ਼ ਨੂੰ ਲੈ ਕੇ ਦੇਖਿਆ ਗਿਆ। ਨਾ ਕਿਸਾਨੀ ਦੀ ਗੱਲ ਕੀਤੀ ਭਾਜਪਾ ਨੇ, ਨਾ ਰੋਜ਼ਗਾਰ ਦੀ ਗੱਲ ਕੀਤੀ ਭਾਜਪਾ ਨੇ। ਹਾਲਾਂਕਿ ਜਦੋਂ ਰੋਜ਼ਗਾਰ ਦੀ ਗੱਲ ਹੋਈ ਸੀ ਕਿ 10 ਲੱਖ ਨੌਕਰੀਆਂ ਦਾ ਜਿਹੜਾ ਐਲਾਨ ਹੈ ਉਹ ਨਿਤੀਸ਼ ਦੇ ਜਿਹੜੇ ਅਗੇਂਸਟ ਖਲੋਤੇ ਕੈਂਡੀਡੇਟ ਸੀਗੇ, ਸੀਐਮ ਕੈਂਡੀਡੇਟ ਸੀਗੇ ਤੇਜਸਵੀ ਯਾਦਵ, ਉਹਨਾਂ ਵੱਲੋਂ ਕੀਤਾ ਗਿਆ। ਤਾਂ ਤੇਜਸਵੀ ਯਾਦਵ ਦੇ ਜੋ 10 ਲੱਖ ਨੌਕਰੀਆਂ ਦਾ ਐਲਾਨ ਕਰਦੇ ਨੇ, ਉਸ ਤੋਂ ਬਾਅਦ ਮੀਡੀਆ ਦੇ ਵਿੱਚ ਖਬਰਾਂ ਚੱਲਣ ਲੱਗ ਪਈਆਂ ਕਿ ਯੂਥ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਨਿਤੀਸ਼ ਕੁਮਾਰ ਇਹਦੇ ਵਿੱਚ ਕਹਿੰਦੇ ਨੇ ਕਿ 10 ਲੱਖ ਨੌਕਰੀਆਂ ਕਿੱਥੋਂ ਦਿੱਤੀਆਂ ਜਾਣਗੀਆਂ, ਕਿ ਜਿਹੜੇ ਪੈਸੇ ਨੇ ਉਹ ਕਿਸੇ ਪੇੜ ਨੂੰ ਲੱਗਦੇ ਨੇ, ਉਹ ਪੈਸੇ ਕਿੱਥੋਂ ਆਉਣਗੇ ਕਿ 10 ਲੱਖ ਲੋਕਾਂ ਨੂੰ ਜਿਹੜਾ ਉਹ ਰੋਜ਼ਗਾਰ ਦਿੱਤਾ ਜਾ ਸਕੇ। ਫਿਰ ਉਸ ਤੋਂ ਬਾਅਦ ਭਾਜਪਾ ਐਲਾਨ ਕਰਦੀ ਹੈ ਕਿ ਉਹ 19 ਲੱਖ ਲੋਕਾਂ ਨੂੰ ਜਿਹੜਾ ਹੈ, ਯੂਥ ਨੂੰ ਜਿਹੜਾ ਉਹ ਨੌਕਰੀ ਦੇਵੇਗੀ। ਫਿਰ ਉਹ ਸਵਾਲ ਖੜਾ ਹੋ ਜਾਂਦਾ ਕਿਉਂਕਿ ਨਿਤੀਸ਼ ਦੇ ਸਟੇਟਮੈਂਟ ਤੇ ਭਾਜਪਾ ਦੇ ਸਟੇਟਮੈਂਟ ਕਿਤੇ ਨਾ ਕਿਤੇ ਦੋਵੇਂ ਆਪਸ ਦੇ ਵਿੱਚ ਮੈਚ ਨਹੀਂ ਹੋ ਰਹੇ ਸੀਗੇ। ਇੱਕ ਚੀਜ਼ ਬਹੁਤ ਕਲੀਅਰ ਹੈ, ਜੇਕਰ ਇੱਥੇ ਆਰਜੇਡੀ ਜਾਂ ਫਿਰ ਭਾਜਪਾ ਕਿਸੇ ਦੀ ਵੀ ਸਰਕਾਰ ਬਣਦੀ ਹੈ, ਤੇਜਸਵੀ ਯਾਦਵ ਕੋ ਮੁੱਖ ਮੰਤਰੀ ਬਣ ਜਾਂ ਫਿਰ NitishKumar ਮੁੱਖ ਮੰਤਰੀ ਬਣ, ਪਰ ਤੇਜਸਵੀ ਯਾਦਵ ਨੇ ਇੱਕ ਚਿਹਰਾ ਸਾਫ਼ ਕਰ ਦਿੱਤਾ ਹੈ, ਕਿਉਂਕਿ ਇੱਕ ਪਾਸੇ ਤੇਜਸਵੀ ਯਾਦਵ ਸਿਰਫ ਇੱਕ ਚਿਹਰਾ ਸੀਗਾ ਜਿਹੜਾ ਕੰਪੇਨਿੰਗ ਦੇ ਵਿੱਚ ਪੂਰਾ ਦਮ ਲਗਾ ਕੇ ਤੇਜਸਵੀ ਯਾਦਵ ਤੇ ਉਹਨਾਂ ਦਾ ਭਰਾ ਜਿਹੜਾ ਸੀ, ਉਹਨਾਂ ਦੋਵਾਂ ਵੱਲੋਂ ਕੰਪੇਨਿੰਗ ਕੀਤੀ ਗਈ। ਤਾਂ ਦੂਜੇ ਪਾਸੇ ਵੱਡੇ ਵੱਡੇ ਚਿਹਰੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੀ, ਯੋਗੀ ਆਦਿੱਤਿਆਨਾਥ ਨੇ ਉੱਥੇ ਚੋਣ ਪ੍ਰਚਾਰ ਕੀਤਾ, ਜੇਪੀ ਨੱਡਾ ਨੇ ਉੱਥੇ ਚੋਣ ਪ੍ਰਚਾਰ ਕੀਤਾ, ਰਵੀ ਸ਼ੰਕਰ ਪ੍ਰਸਾਦ ਨੇ ਉੱਥੇ ਚੋਣ ਪ੍ਰਚਾਰ ਕੀਤਾ, ਇਵਨ ਕਿ ਕਈ ਵੱਡੇ ਵੱਡੇ ਹੋਰ ਦਿੱਗਜ ਜਿਹੜੇ ਸੀ ਉਹ ਚੋਣ ਰੈਲੀਆਂ ਕਰਦੇ ਹੋਏ ਨਜ਼ਰ ਆਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਤੋਂ ਬਾਅਦ ਇੱਕ ਇੱਕ ਦਿਨ ਦੇ ਵਿੱਚ ਪੰਜ ਪੰਜ ਚਾਰ ਚਾਰ ਰੈਲੀਆਂ ਜਿਹੜੀਆਂ ਨੇ ਉਹ ਕਵਰ ਕੀਤੀਆਂ। ਯਾਨੀ ਕਿ ਜੇਕਰ ਓਵਰਆਲ ਦੇਖਿਆ ਜਾਵੇ ਤੇ ਇੱਕ ਪਾਸੇ ਉਹ ਲੀਡਰ ਜਿਨ੍ਹਾਂ ਨੂੰ ਸਿਆਸਤ ਦਾ ਇੰਨਾ ਵੱਡਾ ਤਜਰਬਾ ਤੇ ਇੱਕ ਪਾਸੇ ਉਹ ਲੀਡਰ ਜਿਹੜਾ ਕਿ ਬਿਲਕੁਲ ਯੁਵਾ ਸੀਗਾ, ਜਿਹੜਾ ਕਿ ਬਿਲਕੁਲ ਯੂਥ ਸੀਗਾ, ਇਹ ਕ੍ਰਿਕਟ ਦੇ ਮੈਦਾਨ ਤੋਂ ਉੱਠ ਕੇ ਆਇਆ। ਹਾਲਾਂਕਿ ਸਿਆਸਤ ਉਹਨਾਂ ਦਾ ਪਿਛੋਕੜ ਹੈ, ਲਾਲੂ ਪ੍ਰਸਾਦ ਯਾਦਵ ਹੋ ਗਏ ਜਾਂ ਫਿਰ ਉਹਨਾਂ ਦੀ ਵਾਈਫ ਰਾਬੜੀ ਦੇਵੀ ਹੋ ਗਈ, ਯਾਨੀ ਕਿ ਮਾਂ ਪਿਓ ਦੋਵੇਂ ਸਿਆਸਤ ਵਿੱਚ ਸੀ। ਪਰ ਲਾਲੂ ਪ੍ਰਸਾਦ ਯਾਦਵ ਦੇ ਉੱਤੇ ਜਿਹੜਾ ਇੱਕ ਧੱਬਾ ਲੱਗਾ ਸੀ, ਜੰਗਲ ਰਾਜ ਦਾ ਜਿਹੜਾ ਇੱਕ ਧੱਬਾ ਲੱਗਾ ਸੀ, ਉਸ ਧੱਬੇ ਨੂੰ ਕਿਤੇ ਨਾ ਕਿਤੇ ਇਸ ਚੋਣਾਂ ਦੇ ਵਿੱਚ ਟਾਰਗੇਟ ਕਰਨ ਦੀ ਕੋਸ਼ਿਸ਼ ਜਿਹੜੀ ਉਹ ਵਿਰੋਧੀਆਂ ਵੱਲੋਂ ਕੀਤੀ ਗਈ, ਪਰ ਤੇਜਸਵੀ ਯਾਦਵ ਨੇ ਉਹਨਾਂ ਨੂੰ ਟਿਕਣ ਨਹੀਂ ਦਿੱਤਾ ਆਪਣੇ ਸਾਹਮਣੇ। ਇੱਕ ਚੀਜ਼ ਹੋਰ ਸੀਗੀ ਕਿ ਜਦੋਂ ਇੱਕ ਸਭਾ ਦੇ ਵਿੱਚ ਤੇਜਸਵੀ ਯਾਦਵ ਨੂੰ ਟਾਰਗੇਟ ਕੀਤਾ ਗਿਆ ਲਾਲੂ ਪ੍ਰਸਾਦ ਯਾਦਵ ਦਾ ਨਾਮ ਲੈ ਕੇ ਕਿ 5-5 6-6 ਬੱਚੇ ਪੈਦਾ ਕਰ ਲਏ, ਤਾਂ ਉਸ ਤੇ ਵੀ ਇੱਕ ਬਹੁਤ ਹੀ ਸੌਖੇ ਤਰੀਕੇ ਨਾਲ, ਬਹੁਤ ਸਹਿਜ ਦੇ ਵਿੱਚ ਜਵਾਬ ਦਿੱਤਾ ਸੀਗਾ ਆਰਜੇਡੀ ਵੱਲੋਂ ਜਿਹੜੇ ਕੈਂਡੀਡੇਟ ਐਲਾਨੇ ਗਏ TejashwiYadav, ਉਹਨਾਂ ਨੇ ਬੜੇ ਸੌਹਾਰਦ ਤਰੀਕੇ ਨਾਲ ਉਸ ਦਾ ਜਵਾਬ ਦਿੱਤਾ ਸੀਗਾ ਕਿ ਇਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਹੀ ਟਾਰਗੇਟ ਕਰ ਦਿੱਤਾ। ਉਹਨਾਂ ਲਾਲੂ ਪ੍ਰਸਾਦ ਯਾਦਵ ਨੂੰ ਟਾਰਗੇਟ ਨਹੀਂ ਕੀਤਾ, ਉਹਨਾਂ ਨਰਿੰਦਰ ਮੋਦੀ ਨੂੰ ਟਾਰਗੇਟ ਕੀਤਾ। ਆਪਣੀ ਹੀ ਪਾਰਟੀ ਨੂੰ ਟਾਰਗੇਟ ਕਰ ਰਹੇ ਨੇ, ਆਪਣੀ ਗਠਬੰਧਨ ਨੂੰ ਟਾਰਗੇਟ ਕਰ ਰਹੇ ਨੇ, ਕਿਉਂਕਿ ਨਰਿੰਦਰ ਮੋਦੀ ਦੇ ਵੀ 6 ਭੈਣ ਭਰਾ ਸੀਗੇ। ਸੋ ਜਿਹੜੇ ਇਸ ਦੇ ਵਿੱਚ ਆਰੋਪਾਂ ਦੀ ਸਿਆਸਤ ਰਹੀ, ਉਹ ਕਿਤੇ ਨਾ ਕਿਤੇ ਉਸ ਲੈਵਲ ਤੇ ਨਹੀਂ ਦਿਖੀ ਜਿਸ ਲੈਵਲ ਦੇ ਉੱਤੇ ਅਕਸਰ ਚੋਣਾਂ ਦੇ ਵਿੱਚ ਸਾਹਮਣੇ ਆਉਂਦੀ ਹੈ ਕਿ ਬਿਆਨਬਾਜ਼ੀ, ਇੱਕ ਪਾਰਟੀ ਕੋਈ ਬਿਆਨਬਾਜ਼ੀ ਕਰਦੀ, ਦੂਜੀ ਪਾਰਟੀ ਜਿਹੜੀ ਉਸ ਦਾ ਜਵਾਬ ਦਿੰਦੀ, ਦੂਜੀ ਪਾਰਟੀ ਬਿਆਨਬਾਜ਼ੀ ਕਰਦੀ, ਦੂਜੀ ਪਾਰਟੀ ਜਵਾਬ ਦਿੰਦੀ। ਇਸ ਚੋਣਾਂ ਦੇ ਵਿੱਚ ਬਿਲਕੁਲ ਕਲੀਅਰ ਸੀਗਾ ਕਿ ਇੱਕ ਯੂਥ ਕ੍ਰਿਕਟ ਦੇ ਮੈਦਾਨ ਤੋਂ ਆ ਕੇ, ਹਾਲਾਂਕਿ ਉਹਦਾ ਸਿਆਸੀ ਭਵਿੱਖ ਜ਼ਰੂਰ ਸੀਗਾ ਕਿਉਂਕਿ ਉਹਦੇ ਮਾਪਿਓ ਸਿਆਸਤ ਦੇ ਵਿੱਚ ਸੀਗੇ, ਸਿਆਸੀ ਘਰਾਣੇ ਚੋਂ ਉੱਠ ਕੇ ਉਹ ਆਂਦਾ ਹੈ, ਅਚਾਨਕ ਉਸ ਨੂੰ ਜਿਹੜਾ ਸੀਐਮ ਕੈਂਡੀਡੇਟ ਐਲਾਨ ਦਿੱਤਾ ਜਾਂਦਾ, ਇਤਰਾਜ਼ ਵੀ ਜਤਾਇਆ ਜਾਂਦਾ, ਕਈ ਪਾਰਟੀਆਂ ਵੱਲੋਂ ਉਸ ਤੇ ਇਤਰਾਜ਼ ਜਤਾ ਕੇ ਅਲਾਇੰਸ ਦੇ ਵਿੱਚੋਂ ਬਾਹਰ ਵੀ ਹੋ ਜਾਂਦੀਆਂ ਨੇ। ਪਰ ਇੱਕ ਕਲੀਅਰ ਤੇ ਸਾਫ਼ ਮੈਸੇਜ ਸੀਗਾ ਯੂਥ ਵਾਸਤੇ ਕਿ ਜਿਹੜਾ ਯੂਥ ਦੂਜੇ ਸੂਬਿਆਂ ਤੋਂ ਵਾਪਸ ਬਿਹਾਰ ਗਿਆ ਸੀਗਾ, ਜਿਸ ਨੇ ਬਹੁਤ ਵੱਡੇ ਪੱਧਰ ਤੇ VOTING ਵੀ ਕੀਤੀ। ਇਸ ਵਾਰ 22 ਲੱਖ ਨੌਜਵਾਨਾਂ ਨੇ VOTING ਕੀਤੀ ਬਿਹਾਰ ਦੇ ਵਿੱਚ, ਤੇ ਉਹ 22 ਲੱਖ ਨੌਜਵਾਨਾਂ ਚੋਂ ਜ਼ਿਆਦਾਤਰ ਉਹ ਨੌਜਵਾਨ ਸੀਗਾ ਜਿਹੜਾ ਕਿ ਮਾਈਗ੍ਰੇਟ ਹੋ ਕੇ ਬਾਹਰ ਗਿਆ ਸੀ, ਫਿਰ ਵਾਪਸ ਬਿਹਾਰ ਗਿਆ, ਉੱਥੇ ਜਾ ਕੇ ਉਸਨੇ VOTING ਕੀਤੀ। ਤੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਟਾਰਗੇਟ ਸੀਗਾ, ਉਹਨਾਂ ਦੇ ਦਿਮਾਗ ਵਿੱਚ ਟਾਰਗੇਟ ਸੀਗਾ ਕਿ ਜਿਹੜੇ ਕੇਂਦਰ ਸਰਕਾਰ ਨੇ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਕਿ ਲੋਕਡਾਊਨ ਲਗਾ ਦਿੱਤਾ ਤੇ ਪ੍ਰਵਾਸੀ ਮਜ਼ਦੂਰਾਂ ਨੂੰ ਉਹਨਾਂ ਦੇ ਘਰ ਨਹੀਂ ਜਾਣ ਦਿੱਤਾ ਗਿਆ। ਆਉਣ ਵਾਲਾ ਜਿਹੜਾ ਇਲੈਕਸ਼ਨ ਹੈ ਬੰਗਾਲ ਦੇ ਵਿੱਚ, ਉਹਦੇ ਵਿੱਚ ਵੀ ਇੱਕ ਬਹੁਤ ਵੱਡਾ ਮੁੱਦਾ ਹੋ ਸਕਦਾ ਹੈ ਰੋਜ਼ਗਾਰ ਦਾ, ਕਿਉਂਕਿ ਜਿਹੜੇ ਵੀ ਪ੍ਰਵਾਸੀ ਮਜ਼ਦੂਰ ਦੂਜਿਆਂ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਰੋਜ਼ਗਾਰ ਕਰਦੇ ਸੀਗੇ, ਜਦੋਂ ਲੋਕਡਾਊਨ ਦੇ ਵਿੱਚ ਉਹਨਾਂ ਨੂੰ ਆਪਣੇ ਸੂਬੇ ਦੇ ਵਿੱਚ ਵਾਪਸ ਜਾਣਾ ਪਿਆ ਤਾਂ ਉਹ ਇੱਥੋਂ ਪੈਦਲ ਚੱਲ ਕੇ ਗਏ, ਉਹਨਾਂ ਨੇ ਸਾਈਕਲ ਚਲਾ ਕੇ ਇੱਥੋਂ ਬਿਹਾਰ ਤੱਕ ਦਾ ਸਫ਼ਰ ਤੈਅ ਕੀਤਾ। ਉਹ ਆਪਣੇ ਪਰਿਵਾਰ ਨੂੰ ਕੰਧੇ ਤੇ ਲੱਦ ਕੇ, ਮੋਢਿਆਂ ਤੇ ਲੱਦ ਕੇ ਜਾਂ ਫਿਰ ਕਿਸ ਤਰੀਕੇ ਨਾਲ ਆਪੋ ਆਪਣੇ ਘਰ ਪਹੁੰਚੇ, ਉਹ ਕਿਸੇ ਤੋਂ ਲੁਕਿਆ ਨਹੀਂ ਹੈ। ਕਿੰਨੇ ਕਿੰਨੇ ਦਿਨ ਉਹਨਾਂ ਨੂੰ ਯੂਪੀ ਤੇ ਬਿਹਾਰ, ਯੂਪੀ ਤੇ ਪੰਜਾਬ ਦੇ ਬਾਰਡਰ, ਯੂਪੀ ਹਰਿਆਣਾ ਦੇ ਬਾਰਡਰ ਤੇ ਉਹਨਾਂ ਨੂੰ ਸਟੇ ਕਰਨਾ ਪਿਆ। ਕਿੰਨੀਆਂ ਲੜਾਈਆਂ ਲੜ ਕੇ ਉਹ ਆਪੋ ਆਪਣੇ ਘਰ ਪਹੁੰਚੇ। ਕਿਤੇ ਨਾ ਕਿਤੇ ਉਹ ਵੀ ਇੱਕ ਗੁੱਸਾ ਜਿਹੜਾ ਸੀਗਾ ਉਹ ਭਾਜਪਾ ਦੇ ਖਿਲਾਫ ਨੌਜਵਾਨਾਂ ਦੇ ਵਿੱਚ, ਕਈ ਉਹਨਾਂ ਪਰਿਵਾਰਾਂ ਦੇ ਖਿਲਾਫ ਜਿਹੜੇ ਕਿ ਉਸ ਪੈਦਲ ਯਾਤਰਾ ਦੌਰਾਨ ਆਪਣੀ ਮੌਤ ਦੀ ਬਾਜ਼ੀ ਵੀ ਲਾ ਚੁੱਕੇ ਸੀਗੇ ਉਹਨਾਂ ਜਾਂ ਫਿਰ ਕਿਸੇ ਨੇ ਕਈ ਜੀ ਖੋ ਦਿੱਤੇ, ਤੇ ਜਿਹੜੇ ਜਿਸ ਪਰਿਵਾਰ ਚੋਂ ਜਿਹੜਾ ਜੀ ਚਲ ਗਿਆ ਹੋਏਗਾ, ਮੈਨੂੰ ਨਹੀਂ ਲੱਗਦਾ ਕਿ ਉਸ ਪਰਿਵਾਰ ਨੇ ਫਿਰ ਭਾਜਪਾ ਨੂੰ ਵੋਟ ਪਾਈ ਹੋਏਗੀ। ਯਾਨੀ ਕਿ ਇਹ ਵੀ ਇੱਕ ਬਹੁਤ ਕਲੀਅਰ ਤੇ ਬਹੁਤ ਵੱਡਾ ਮੈਸੇਜ ਸੀਗਾ ਤੇ ਇਸ ਮੈਸੇਜ ਦੇ ਚੱਲਦੇ ਭਾਜਪਾ ਜਿਹੜੀ ਉਹ ਕਿਤੇ ਨਾ ਕਿਤੇ ਬੈਕਫੁੱਟ ਤੇ ਨਜ਼ਰ ਆ ਰਹੀ ਸੀ। ਫਿਲਹਾਲ ਜਿਹੜੇ ਹੁਣ ਤੱਕ ਦੇ ਅੰਕੜੇ ਨੇ ਉਹ ਇੱਕ ਵਾਰ ਫਿਰ ਚੇਂਜ ਹੁੰਦੇ ਹੋਏ NDA 134 ਸੀਟਾਂ ਤੇ ਬੜਤ ਬਣਾਏ ਹੋਏ ਹੈ, ਜਦਕਿ ਆਰਜੇਡੀ ਜਿਹੜੀ ਹੈ ਉਹ 96 ਸੀਟਾਂ ਤੇ ਅੱਗੇ ਚੱਲ ਰਹੀ ਹੈ।
ਯਾਨੀ TejashwiYadav ਜਿਹੜੇ ਆ ਉਹ 96 ਸੀਟਾਂ ਤੋਂ ਅੱਗੇ ਚੱਲ ਰਹੇ ਨੇ, 134 ਸੀਟਾਂ ਤੋਂ ਅੱਗੇ ਜਿਹੜਾ NDA ਚੱਲ ਰਹੀ ਹੈ, ਜਦਕਿ ਅਦਰਸ ਦੇ ਖਾਤੇ ਵਿੱਚ 13 ਸੀਟਾਂ ਨੇ। ਫਿਲਹਾਲ ਅੰਕੜੇ ਥੋੜੇ ਫਿਰ ਚੇਂਜ ਹੋਏ ਨੇ। NDA ਦੇ ਖਾਤੇ ਵਿੱਚ ਹੁਣ 133 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ ਤੇ RJD ਦੇ ਖਾਤੇ ਵਿੱਚ 97 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਤੇ ਅਦਰਸ ਦੇ ਖਾਤੇ ਵਿੱਚ 13 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਫਿਲਹਾਲ RJD ਦੀ ਜੇਕਰ ਇੰਡੀਵਿਜੂਅਲ ਵੋਟ ਸ਼ੇਅਰ ਦੀ ਗੱਲ ਕੀਤੀ ਜਾਵੇ, 58 ਸੀਟਾਂ ਦੇ ਉੱਤੇ ਅੱਗੇ ਚੱਲ ਰਹੀ ਹੈ, ਜਦਕਿ ਕਾਂਗਰਸ ਜਿਹੜੀ ਹੈ ਉਹ 21 ਸੀਟਾਂ ਤੇ ਅੱਗੇ ਚੱਲ ਰਹੀ ਹੈ। JDU ਜਿਹੜੀ ਹੈ ਉਹ 52 ਸੀਟਾਂ ਤੇ ਅੱਗੇ ਚੱਲ ਰਹੀ ਹੈ। ਲੈਫਟ ਦੇ ਹਿੱਸੇ ਵੀ 20 ਸੀਟਾਂ ਆਉਂਦੀਆਂ ਜਾਪ ਰਹੀਆਂ ਨੇ ਜਿਹੜੇ ਹੁਣ ਤੱਕ ਦੇ ਰੁਝਾਨ ਹੈ। ਤੇ ਜੇਕਰ VIP party ਦੀ ਗੱਲ ਕੀਤੀ ਜਾਵੇ, 6 ਸੀਟਾਂ ਤੇ ਹਮ ਪਾਰਟੀ ਨੂੰ 1 ਸੀਟ ਜਾਂਦੀ ਨਜ਼ਰ ਆ ਰਹੀ ਹੈ ਤੇ ਭਾਜਪਾ ਨੂੰ 73 ਸੀਟਾਂ ਜਾਂਦੀਆਂ ਨਜ਼ਰ ਆ ਰਹੀਆਂ ਨੇ। ਸੰਦੇਸ਼ ਚੋਂ ਇਸ ਟਾਈਮ RJD ਦਾ ਕੈਂਡੀਡੇਟ ਜਿਹੜਾ ਉਹ ਅੱਗੇ ਚੱਲ ਰਿਹਾ ਹੈ, ਜਦਕਿ ਗੁਰੂਆ ਤੋਂ RJD ਦਾ ਕੈਂਡੀਡੇਟ ਜਿਹੜਾ ਉਹ ਅੱਗੇ ਚੱਲ ਰਿਹਾ ਹੈ। ਕੁਟੂਬਾ ਤੋਂ ਕਾਂਗਰਸ ਦਾ ਕੈਂਡੀਡੇਟ ਅੱਗੇ ਚੱਲ ਰਿਹਾ ਹੈ। ਰਫੀਗੰਜ ਤੋਂ RJD ਦਾ ਕੈਂਡੀਡੇਟ ਜਿਹੜਾ ਉਹ ਅੱਗੇ ਚੱਲ ਰਿਹਾ ਹੈ। ਅਮਰਪੁਰ ਤੋਂ ਵੀ JDU ਦਾ ਕੈਂਡੀਡੇਟ ਅੱਗੇ ਚੱਲ ਰਿਹਾ ਹੈ, ਭਾਜਪਾ ਦਾ ਕੈਂਡੀਡੇਟ ਬੇਲਹਰ ਤੋਂ JDU ਦਾ ਕੈਂਡੀਡੇਟ ਅੱਗੇ ਚੱਲ ਰਿਹਾ ਹੈ। ਤੇ ਜੇਕਰ ਓਵਰਆਲ ਗੱਲ ਕੀਤੀ ਜਾਵੇ ਤਾਂ ਜਿਹੜਾ ਇੱਕ ਮੈਜਿਕ ਮੂਮੈਂਟ ਹੈ 122 ਦਾ, ਉਸ ਨੂੰ ਟਾਰਗੇਟ ਕਰਕੇ ਸਾਰੇ ਹੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਚੋਣਾਂ ਦੀ ਗਿਣਤੀ ਨੂੰ ਦੇਖ ਰਹੀਆਂ ਨੇ। 243 ਵਿਧਾਨ ਸਭਾ ਦੀਆਂ ਸੀਟਾਂ ਨੇ ਬਿਹਾਰ ਦੇ ਵਿੱਚ। 243 ਤੋਂ 243 ਤੇ ਹੀ ਗਿਣਤੀ ਸ਼ੁਰੂ ਹੋ ਚੁੱਕੀ ਨੇ, ਰੁਝਾਨ ਆਉਣੇ ਸ਼ੁਰੂ ਹੋ ਗਏ ਨੇ ਤੇ 243 ਦੇ ਵਿੱਚੋਂ 133 ਸੀਟਾਂ ਤੇ NDA ਅੱਗੇ ਚੱਲ ਰਹੀ ਹੈ, RJD 97 ਸੀਟਾਂ ਤੇ ਅੱਗੇ ਚੱਲ ਰਹੀ ਹੈ, ਜਦਕਿ ਅਦਰ ਜਿਹੜੇ ਨੇ ਉਹ 5 ਸੀਟਾਂ ਤੋਂ 13 ਸੀਟਾਂ ਤੋਂ ਅੱਗੇ ਚੱਲ ਰਹੇ ਨੇ। ਯਾਨੀ ਕਿ ਫਿਲਹਾਲ ਜਿਹੜਾ ਮਾਮਲਾ ਹੈ ਉਹ ਜਿਹੜੇ ਵਿੱਚ ਤਬਦੀਲ ਹੁੰਦੇ ਨੇ, ਜਿਸ ਤਰੀਕੇ ਨਾਲ ਹੁਣ ਆ ਰਹੇ ਨੇ, ਤੇ ਉਹ ਇੱਕ ਜਿਹੜੀ ਐਗਜ਼ਿਟ ਪੋਲ ਆਇਆ ਸੀ ਜਿਸ ਦੇ ਵਿੱਚ ਇੱਕ ਵੱਡਾ ਮੈਂਡੇਟ ਜਿਹੜਾ ਹੈ ਉਹ RJD ਦੇ ਖਾਤੇ ਵਿੱਚ ਜਾਂਦਾ ਹੋਇਆ ਜਾਂ ਫਿਰ ਲਾਲੂ ਫੈਮਿਲੀ ਦੇ ਖਾਤੇ ਵਿੱਚ ਜਾਂਦਾ ਹੋਇਆ, ਤੇਜਸਵੀ ਦੇ ਖਾਤੇ ਵਿੱਚ ਜਾਂਦਾ ਹੋਇਆ ਦਿਖ ਰਿਹਾ ਸੀ। ਕਿਤੇ ਨਾ ਕਿਤੇ ਉਹਨਾਂ ਤੇ ਵੀ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਕੀ ਉਹ ਐਗਜ਼ਿਟ ਪੋਲ ਸਹੀ ਹੋਣਗੇ। ਤੇ ਸਭ ਤੋਂ ਵੱਡੀ ਗੱਲ ਇਹ ਸੀ ਕਿ ਜ਼ਿਆਦਾਤਰ ਐਗਜ਼ਿਟ ਪੋਲ ਇਵੇਂ ਨਹੀਂ ਖਾਲੀ ਇੱਕ ਕੋਈ ਸੀ ਵੋਟਰਸ ਦਾ ਹੋਏ ਜਾਂ ਫਿਰ ਇੰਡੀਆ ਟੂਡੇ ਚਾਣਕ ਦਾ ਸੀਗਾ ਜਾਂ ਫਿਰ ਐਕਸਿਸ ਮਾਈ ਪੋਲ ਸੀਗਾ, ਉਹ ਸਾਰੇ ਹੀ ਪੋਲ ਜਿਹੜੇ ਨੇ ਉਹ RJD ਦੇ ਹੱਕ ਵਿੱਚ ਹੀ ਮੈਂਡੇਟ ਦੇ ਰਹੇ ਸੀ। ਯਾਨੀ ਕਿ ਕਿਤੇ ਨਾ ਕਿਤੇ ਜਿਹੜਾ ਜ਼ਮੀਨੀ ਹਕੀਕਤ ਹੈ, ਜਿਹੜੀਆਂ ਹੁਣ ਵੋਟਾਂ ਦੇ ਵਿੱਚ ਤਬਦੀਲ ਹੋ ਰਹੀਆਂ ਨੇ, ਉਹ ਐਗਜ਼ਿਟ ਪੋਲ ਤੋਂ ਕਿਤੇ ਨਾ ਕਿਤੇ ਉਲਟ ਜਾ ਕੇ ਰਿਜ਼ਲਟ ਜਿਹੜਾ ਉਹ ਸਕਰੀਨ ਤੇ ਜਿਹੜਾ ਉਹ ਸ਼ੋਅ ਕਰ ਰਿਹਾ। ਤੁਹਾਡੀ ਸਕਰੀਨ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਕੌਣ ਅੱਗੇ ਚੱਲ ਰਿਹਾ, ਕੌਣ ਪਿੱਛੇ ਚੱਲ ਰਿਹਾ। ਫਿਲਹਾਲ ਥੋੜੇ ਅੰਕੜੇ ਚੇਂਜ ਹੋਏ ਨੇ, ਪਰ ਫਿਲਹਾਲ ਫਿਰ ਉਹੀ ਅੰਕੜੇ ਹੋ ਗਏ ਨੇ। NDA ਦੇ ਖਾਤੇ ਵਿੱਚ 133, RJD ਦੇ ਖਾਤੇ ਵਿੱਚ 97 ਸੀਟਾਂ ਤੇ ਅਦਰਸ ਦੇ ਖਾਤੇ ਵਿੱਚ 13 ਸੀਟਾਂ ਜਾਂਦੀਆਂ ਹੋਈਆਂ ਜਾਪ ਰਹੀਆਂ ਨੇ। ਇੱਕ ਚੀਜ਼ ਹੋਰ ਇੱਥੇ ਬਹੁਤ ਕਲੀਅਰ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਵਿੱਚ ਵੀ ਉਸ ਤਰੀਕੇ ਦਾ ਇਕੱਠ ਦੇਖਣ ਨੂੰ ਬਿਹਾਰ ਦੀਆਂ ਚੋਣਾਂ ਵਿੱਚ ਨਹੀਂ ਮਿਲਿਆ ਜਿਸ ਤਰੀਕੇ ਦਾ ਇਕੱਠ ਦੇਖਣ ਨੂੰ ਮਿਲਿਆ ਸੀਗਾ ਆਰਜੇਡੀ ਯਾਨੀ ਕਿ TejashwiYadav ਦੀ ਰੈਲੀਆਂ ਦੇ ਵਿੱਚ, TejashwiYadav ਹੋਣ ਜਾਂ ਉਹਨਾਂ ਦੇ ਭਰਾ ਵੱਲੋਂ ਜਿਹੜੀਆਂ ਰੈਲੀਆਂ, ਸਾਈਕਲ ਚਲਾ ਕੇ ਰੈਲੀਆਂ, ਯਾਨੀ ਕਿ ਇੱਕ ਲੰਮੇ ਸਮੇਂ ਬਾਅਦ ਇਹ ਸੀਗਾ ਕਿ ਹੁਣ ਲਾਲਟਨ ਜਿਹੜੀ ਹੈ ਉਹ ਦੁਬਾਰਾ ਬਿਹਾਰ ਵਿੱਚ ਜਲੇਗੀ।